ਹੈਲੋ ਵਿਊਅਰਸ, ਸਤਿ ਸ਼੍ਰੀ ਅਕਾਲ। ਅੱਜ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਿਊ ਵੀਡੀਓ, ਨਿਊ ਰੈਸਿਪੀ। ਅੱਜ ਦੀ ਰੈਸਪੀ ਸਭ ਦੀ ਹੀ ਫੇਵਰੇਟ ਹੈ, ਕਿਉਂਕਿ ਅੱਜ ਦੀ ਰੈਸਪੀ ਹੈ burger ਦੀ ਰੈਸਿਪੀ। Burger ਤਾਂ ਤੁਸੀਂ ਸਭ ਨੇ ਬਹੁਤ ਹੀ ਖਾਦੇ ਹੋਣੇ ਆ, ਬਟ I think ਤੁਸੀਂ chips tikki burger first time try ਕਰੋਗੇ। ਬਿਲੀਵ ਕਰਿਓ, ਅਗਰ ਤੁਸੀਂ ਮੇਰੇ ਸਟਾਈਲ ਨਾਲ burger ਟਰਾਈ ਕਰੋਗੇ ਤਾਂ ਇਹ ਤੁਹਾਡਾ ਹੁਣ ਤੱਕ ਦਾ ਸਭ ਤੋਂ ਫੇਵਰੇਟ burger ਬਣ ਜਾਣਾ। ਵਿਊਅਰਸ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਵਿਊਅਰਸ, ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਸਿਪੀ, ਜਿਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਹਾਂ ਆਪਣੇ Ingredients ਨਾਲ। ਇੱਥੇ ਮੈਂ ਲਏ ਨੇ ਤਿੰਨ ਉਬਲੇ ਹੋਏ ਆਲੂ, ਪਿਆਜ਼, ਪੱਤਾ ਗੋਭੀ, ਟਮਾਟਰ ਤੇ ਸ਼ਿਮਲਾ ਮਿਰਚ। ਆਲੂਆਂ ਨੂੰ ਇੱਥੇ ਮੈਂ ਬੋਇਲ ਕਰ ਲਿਆ ਹੈ ਤੇ ਬੋਇਲ ਕਰਕੇ ਇਹਨਾਂ ਨੂੰ ਮੈਂ ਠੰਡਾ ਵੀ ਕਰ ਲਿਆ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਇਹਨਾਂ ਨੂੰ ਇੱਥੇ ਕੱਦੂਕਸ ਕਰਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਹਨਾਂ ਨਾਲ ਆਪਾਂ ਨੇ ਟਿੱਕੀਆਂ ਬਣਾਉਣੀਆਂ ਨੇ ਤੇ ਇਹਨਾਂ ਦੇ ਵਿੱਚ ਕੋਈ ਵੀ ਹਾਰਡ ਪਾਰਟ ਨਹੀਂ ਰਹਿਣਾ ਚਾਹੀਦਾ। ਤੇ ਆਪਾਂ ਇਸੇ ਤਰ੍ਹਾਂ ਦੇ ਨਾਲ ਇੱਕ ਇੱਕ ਕਰਕੇ ਆਪਣੇ ਸਾਰੇ ਹੀ ਆਲੂਆਂ ਨੂੰ ਕੱਦੂਕਸ ਕਰ ਲੈਣਾ ਹੈ। ਕੱਦੂਕਸ ਕਰਨ ਨਾਲ ਬਹੁਤ ਹੀ ਵਧੀਆ ਹੋ ਜਾਂਦੇ ਨੇ ਇਹ। ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਥੋੜਾ ਜੀਰਾ, ਥੋੜਾ ਹਲਦੀ ਪਾਊਡਰ, ਤੇ ਉਸ ਤੋਂ ਬਾਅਦ ਥੋੜਾ ਰੈੱਡ ਚਿੱਲੀ ਪਾਊਡਰ, ਥੋੜਾ ਗਰਮ ਮਸਾਲਾ ਤੇ ਥੋੜਾ ਧਨੀਆ ਪਾਊਡਰ ਤੇ ਉਸ ਦੇ ਨਾਲ ਹੀ ਥੋੜਾ ਚਾਟ ਮਸਾਲਾ, ਜਿਸ ਦੇ ਨਾਲ ਕਿ ਟਿੱਕੀ ਦਾ ਟੇਸਟ ਬਹੁਤ ਹੀ ਵਧੀਆ ਹੋਏਗਾ, ਚਟਪਟਾ ਬਣੇਗਾ। ਇਹ ਸਾਰੇ ਚੀਜ਼ਾਂ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਕੌਰਨ ਸਟਾਰਚ। ਕੌਰਨ ਸਟਾਰਚ ਦੇ ਇੱਥੇ ਮੈਂ ਦੋ ਟੇਬਲ ਸਪੂਨ ਲਏ ਨੇ। ਕੌਰਨ ਸਟਾਰਚ ਇੱਥੇ ਬਹੁਤ ਹੀ ਵਧੀਆ ਕੁਆਂਟੀਟੀ ਦੇ ਵਿੱਚ ਲੈਣਾ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਹੀ ਆਪਣੀ ਟਿੱਕੀ ਦੇ ਵਿੱਚ ਕਰੰਚੀਪਨ ਆਏਗਾ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ ਹੈ ਤਾਂ ਕਿ ਆਪਣੇ ਸਾਰੇ ਮਸਾਲੇ ਤੇ ਆਪਣਾ ਕੌਰਨ ਸਟਾਰਚ ਪੋਟੈਟੋਸ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਵੇ। ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਈਡ ਤੇ ਰੱਖ ਦਵਾਂਗੇ। ਤੇ ਹੁਣ ਇੱਥੇ ਆਪਾਂ ਸ਼ਿਮਲਾ ਮਿਰਚ ਲਵਾਂਗੇ ਤੇ ਉਸ ਦੇ ਉੱਪਰ ਵਾਲੇ ਪਾਰਟ ਨੂੰ ਕੱਟ ਕੇ ਸਾਈਡ ਤੇ ਕੱਢ ਦਵਾਂਗੇ। ਤੇ ਹੁਣ ਇਸ ਦੀਆਂ ਆਪਾਂ ਨੇ ਪਤਲੀਆਂ ਪਤਲੀਆਂ ਸਲਾਈਸਸ ਦੇ ਵਿੱਚ ਇਸ ਨੂੰ ਕੱਟ ਲੈਣਾ ਹੈ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ।
ਇੱਥੇ ਮੈਂ ਸ਼ਿਮਲਾ ਮਿਰਚ ਦੀਆਂ ਤਿੰਨ ਹੀ ਸਲਾਈਸਿਸ ਯੂਜ਼ ਕੀਤੀਆਂ ਨੇ, ਕਿਉਂਕਿ ਮੈਂ ਤਿੰਨ burger ਬਣਾਉਣੇ ਨੇ। ਉਸ ਤੋਂ ਬਾਅਦ ਆਪਾਂ ਲਵਾਂਗੇ ਪਿਆਜ਼ ਤੇ ਉਸ ਨੂੰ ਵੀ ਆਪਾਂ ਇਸੇ ਤਰ੍ਹਾਂ ਨਾਲ ਸਰਕਲ ਸ਼ੇਪ ਦੇ ਵਿੱਚ ਉਸ ਦੀਆਂ ਸਲਾਈਸਿਸ ਕੱਟ ਕਰਾਂਗੇ। ਤੇ ਪਿਆਜ਼ ਦੀਆਂ ਵੀ ਇੱਥੇ ਆਪਾਂ ਨੇ ਤਿੰਨ ਸਲਾਈਸਿਸ ਹੀ ਲੈਣੀਆਂ ਨੇ। ਤੁਸੀਂ ਜਿੰਨੇ burger ਬਣਾਓਗੇ, ਤੁਸੀਂ ਓਨੀਆਂ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਲਵਾਂਗੇ ਪੱਤਾ ਗੋਭੀ। ਪੱਤਾ ਗੋਭੀ ਦਾ ਆਪਾਂ ਨੇ ਥੋੜਾ ਪਾਰਟ ਕੱਟ ਕਰ ਲੈਣਾ ਹੈ ਤੇ ਉਸ ਨੂੰ ਇਸ ਤਰ੍ਹਾਂ ਦੇ ਨਾਲ ਬਿਲਕੁਲ ਹੀ ਪਤਲੀਆਂ ਪਤਲੀਆਂ ਸਲਾਈਸਿਸ ਦੇ ਵਿੱਚ ਕੱਟ ਕਰਾਂਗੇ ਆਪਾਂ, ਕਿਉਂਕਿ ਪੱਤਾ ਗੋਭੀ ਨੂੰ ਇੱਥੇ ਆਪਾਂ ਨੇ ਬਿਲਕੁਲ ਹੀ ਛੋਟਾ ਛੋਟਾ ਕਰਕੇ ਕੱਟਣਾ ਹੈ। ਇਸ ਦੇ ਪੀਸ ਬਿਲਕੁਲ ਹੀ ਵੱਡੇ ਨਹੀਂ ਹੋਣੇ ਚਾਹੀਦੇ। ਦੇਖੋ ਵਿਊਅਰਸ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ ਆਪਾਂ ਨੇ ਪੱਤਾ ਗੋਭੀ ਨੂੰ ਕੱਟਣਾ ਹੈ ਤੇ ਬਿਲਕੁਲ ਹੀ ਸਮਾਲ ਪੀਸਿਸ ਲੈਣੇ ਨੇ। ਇਸ ਤਰ੍ਹਾਂ ਨਾਲ ਆਪਣੀ ਸਾਰੀ ਹੀ ਪੱਤਾ ਗੋਭੀ ਆਲਮੋਸਟ ਕੱਟੀ ਜਾ ਚੁੱਕੀ ਹੈ। ਪੱਤਾ ਗੋਭੀ ਨੂੰ ਕੱਟਣ ਤੋਂ ਬਾਅਦ ਹੁਣ ਆਪਾਂ ਲਵਾਂਗੇ ਟਮਾਟਰ ਤੇ ਉਸ ਨੂੰ ਵੀ ਆਪਾਂ ਨੇ ਸਲਾਈਸਿਸ ਦੇ ਵਿੱਚ ਹੀ ਕੱਟਣਾ ਹੈ। ਇਸ ਦੀਆਂ ਸਲਾਈਸਿਸ ਵੀ ਬਿਲਕੁਲ ਹੀ ਪਤਲੀਆਂ ਪਤਲੀਆਂ ਹੋਣੀਆਂ ਚਾਹੀਦੀਆਂ ਨੇ। ਟਮਾਟਰ ਕੱਟਣ ਤੋਂ ਬਾਅਦ ਹੁਣ ਆਪਾਂ ਇੱਕ ਬਾਊਲ ਲਵਾਂਗੇ ਤੇ ਉਸ ਬਾਊਲ ਦੇ ਵਿੱਚ ਆਪਾਂ ਆਪਣੀ ਕੱਟੀ ਹੋਈ ਪੱਤਾ ਗੋਭੀ ਨੂੰ ਪਾ ਲਵਾਂਗੇ। ਸਾਰੀ ਹੀ ਪੱਤਾ ਗੋਭੀ ਆਪਾਂ ਨੇ ਬਾਊਲ ਦੇ ਵਿੱਚ ਪਾ ਲੈਣੀ ਹੈ। ਬਾਊਲ ਦੇ ਵਿੱਚ ਇਸ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਮਾਇਓਨੀਜ਼। ਮੈਂ ਇੱਥੇ ਬੀਵਾ ਦੀ ਵੈਜ ਮਾਇਓਨੀਜ਼ ਦਾ ਯੂਜ਼ ਕੀਤਾ ਹੈ, ਜੋ ਕਿ ਫਲੇਵਰ ਦੇ ਵਿੱਚ ਬਹੁਤ ਹੀ ਵਧੀਆ ਹੁੰਦੀ ਹੈ। ਮਾਇਓਨੀਜ਼ ਦੀ ਕੁਆਂਟੀਟੀ ਵੀ ਬਹੁਤ ਹੀ ਵਧੀਆ ਹੋਣੀ ਚਾਹੀਦੀ ਹੈ। ਮਾਇਓਨੀਜ਼ ਪਾਉਣ ਤੋਂ ਬਾਅਦ ਹੁਣ ਆਪਾਂ ਆਪਣੀ ਕੱਟੀ ਹੋਈ ਪੱਤਾ ਗੋਭੀ ਤੇ ਮਾਇਓਨੀਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ ਸਪੂਨ ਦੀ ਹੈਲਪ ਨਾਲ। ਦੇਖੋ, ਹੁਣ ਆਪਣਾ ਮਿਕਸਚਰ ਬਹੁਤ ਹੀ ਵਧੀਆ ਬਣ ਚੁੱਕਿਆ ਹੈ। ਹੁਣ ਇੱਥੇ ਆਪਾਂ ਇਸ ਦੇ ਵਿੱਚ ਪਾਵਾਂਗੇ ਥੋੜਾ ਕਾਲੀ ਮਿਰਚ ਪਾਊਡਰ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਕੇ ਮਿਕਸ ਕਰ ਲਵਾਂਗੇ।
ਮਿਕਸ ਕਰਨ ਤੋਂ ਬਾਅਦ ਇਸ ਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ। ਹੁਣ ਇੱਥੇ ਆਪਾਂ ਨੇ ਜਿਹੜਾ ਆਪਣੇ ਪੋਟੈਟੋਜ਼ ਦਾ ਮਿਕਸਚਰ ਰੈਡੀ ਕੀਤਾ ਸੀ, ਉਹ ਲਵਾਂਗੇ। ਮੈਂ ਇਸ ਦੇ ਵਿੱਚ ਥੋੜਾ ਧਨੀਆ ਵੀ ਕੱਟ ਕੇ ਪਾ ਲਿਆ ਹੈ। ਇਹ ਤੁਹਾਡੀ ਚੁਆਇਸ ਹੈ, ਅਗਰ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਪਾ ਸਕਦੇ ਹੋ, ਅਦਰਵਾਈਜ਼ ਸਕਿਪ ਵੀ ਕਰ ਸਕਦੇ ਹੋ। ਤੇ ਆਲੂਆਂ ਦੀ ਸਮਾਲ ਕੁਆਂਟੀਟੀ ਲੈ ਕੇ ਆਪਾਂ ਇਸ ਤਰ੍ਹਾਂ ਦੇ ਨਾਲ ਆਪਣੇ ਹੱਥ ਤੇ ਪ੍ਰੈਸ ਕਰਕੇ ਇਸ ਨੂੰ ਟਿੱਕੀ ਦੀ ਸ਼ੇਪ ਦੇ ਲਵਾਂਗੇ। ਚੰਗੀ ਤਰ੍ਹਾਂ ਨਾਲ ਹਲਕੇ ਹੱਥ ਨਾਲ ਪ੍ਰੈਸ ਕਰਾਂਗੇ। ਇਸੇ ਤਰ੍ਹਾਂ ਦੇ ਨਾਲ ਆਪਾਂ ਹੋਰ ਆਪਣੀਆਂ ਟਿੱਕੀਆਂ ਵੀ ਬਣਾ ਕੇ ਰੱਖ ਲਵਾਂਗੇ। ਇੱਕ ਪਲੇਟ ਦੇ ਵਿੱਚ ਆਪਾਂ ਸਾਰੀਆਂ ਹੀ ਟਿੱਕੀਆਂ ਨੂੰ ਰੈਡੀ ਕਰਕੇ ਰੱਖ ਲਵਾਂਗੇ। ਹਲਕੇ ਹੱਥ ਨਾਲ ਪ੍ਰੈਸ ਕਰਕੇ ਟਿੱਕੀ ਦੀ ਸ਼ੇਪ ਵਧੀਆ ਸਰਕਲ ਦੇ ਵਿੱਚ ਦੇ ਕੇ ਬਣਾਵਾਂਗੇ। ਹੁਣ ਆਪਣੀਆਂ ਟਿੱਕੀਆਂ ਬਣ ਚੁੱਕੀਆਂ ਨੇ ਤੇ ਆਪਾਂ ਇੱਕ ਪੈਨ ਦੇ ਵਿੱਚ ਆਇਲ ਲਵਾਂਗੇ, ਉਸ ਨੂੰ ਗਰਮ ਕਰ ਲਵਾਂਗੇ ਤੇ ਉਸ ਦੇ ਵਿੱਚ ਆਪਣੀਆਂ ਬਣਾਈਆਂ ਹੋਈਆਂ ਟਿੱਕੀਆਂ ਇੱਕ ਇੱਕ ਕਰਕੇ ਰੱਖ ਦਵਾਂਗੇ। ਗੈਸ ਇੱਥੇ ਆਪਣਾ ਮੀਡੀਅਮ ਫਲੇਮ ਤੇ ਹੀ ਹੋਣਾ ਚਾਹੀਦਾ ਹੈ, ਨਹੀਂ ਤਾਂ ਆਪਣੀ ਟਿੱਕੀ ਨੀਚੋਂ ਜਲਦੀ ਹੀ ਜਲ ਜਾਏਗੀ। ਇਸ ਤਰ੍ਹਾਂ ਦੇ ਨਾਲ ਤੁਸੀਂ ਟਿੱਕੀਆਂ ਦੇ ਉੱਪਰ ਗਰਮ ਆਇਲ ਨੂੰ ਪਾ ਕੇ ਉਹਨਾਂ ਦੀ ਉੱਪਰ ਵਾਲੇ ਪਾਰਟ ਨੂੰ ਵੀ ਥੋੜਾ ਹਾਰਡ ਕਰ ਸਕਦੇ ਹੋ। ਓਨਾ ਟਾਈਮ ਆਪਣਾ ਨੀਚੇ ਵਾਲਾ ਪਾਰਟ ਉਹਨਾਂ ਦਾ ਪੱਕ ਰਿਹਾ ਹੈ। ਹੁਣ ਆਪਾਂ ਇੱਕ ਟਿੱਕੀ ਨੂੰ ਪਲਟ ਕੇ ਦੇਖਾਂਗੇ। ਦੇਖੋ, ਆਪਣੀ ਨੀਚੇ ਵਾਲਾ ਲੇਅਰ ਟਿੱਕੀ ਦੀ ਪੱਕ ਚੁੱਕੀ ਹੈ ਬਹੁਤ ਹੀ ਵਧੀਆ। ਹੁਣ ਇਸ ਨੂੰ ਆਪਾਂ ਆਰਾਮ ਦੇ ਨਾਲ ਪਲਟਾਂਗੇ ਕਿਉਂਕਿ ਆਇਲ ਬਹੁਤ ਹੀ ਗਰਮ ਹੁੰਦਾ ਹੈ। ਦੇਖੋ ਵਿਊਅਰਸ, ਇੱਕ ਸਾਈਡ ਟਿੱਕੀਆਂ ਦੀ ਬਹੁਤ ਹੀ ਵਧੀਆ ਪੱਕ ਚੁੱਕੀ ਹੈ। ਹੁਣ ਉਸੇ ਤਰ੍ਹਾਂ ਨਾਲ ਆਪਾਂ ਇਹਨਾਂ ਦੀਆਂ ਦੂਸਰੀ ਸਾਈਡ ਨੂੰ ਵੀ ਪਕਾ ਲਵਾਂਗੇ। ਇੱਥੇ ਹੁਣ ਆਪਣੀਆਂ ਟਿੱਕੀ ਦੀਆਂ ਦੋਨੇ ਹੀ ਸਾਈਡਸ ਪੱਕ ਚੁੱਕੀਆਂ ਨੇ, ਬਹੁਤ ਹੀ ਵਧੀਆ ਕਲਰ ਆਇਆ ਹੈ ਆਪਣੀ ਟਿੱਕੀ ਦਾ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਟਿੱਕੀ ਆਪਣੀ ਬਹੁਤ ਹੀ ਵਧੀਆ ਕਰੰਚੀ ਬਣ ਕੇ ਰੈਡੀ ਹੋਈ ਹੈ। ਸਾਰੀਆਂ ਟਿੱਕੀਆਂ ਨੂੰ ਆਪਾਂ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਹੁਣ ਇੱਥੇ ਆਪਾਂ burger ਲਵਾਂਗੇ। ਮੈਂ ਇੱਥੇ ਤਿੰਨ burger ਲਏ ਨੇ ਤੇ ਉਸ ਦੇ ਨਾਲ ਹੀ ਆਪਾਂ ਇੱਥੇ ਲਵਾਂਗੇ ਲੇਜ਼ chips, ਜਿਨ੍ਹਾਂ ਦਾ ਕਿ ਮੈਂ ਟੋਮੈਟੋ ਫਲੇਵਰ ਲਿਆ ਹੈ। ਤੁਸੀਂ ਆਪਣੇ ਅਕੋਰਡਿੰਗ ਆਪਣੀ ਚੁਆਇਸ ਦਾ ਲੈ ਸਕਦੇ ਹੋ। ਹੁਣ ਇੱਥੇ ਆਪਾਂ ਨੇ burger ਦਾ ਬੇਸ ਲੈਣਾ ਹੈ ਤੇ ਉਸ ਦੇ ਉੱਤੇ ਮਾਇਓਨੀਜ਼ ਤੇ ਪੱਤਾ ਗੋਭੀ ਵਾਲੇ ਮਿਕਸਚਰ ਨੂੰ ਚੰਗੀ ਤਰ੍ਹਾਂ ਦੇ ਨਾਲ ਸਪਰੈਡ ਕਰਨਾ ਹੈ। ਇਸ ਦੀ ਕੁਆਂਟੀਟੀ ਆਪਾਂ ਨੇ ਬਹੁਤ ਹੀ ਵਧੀਆ ਲੈਣੀ ਹੈ। ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਸਪਰੈਡ ਕਰਨ ਤੋਂ ਬਾਅਦ ਹੁਣ ਆਪਾਂ ਇੱਥੇ ਇੱਕ ਸਲਾਈਸ ਸ਼ਿਮਲਾ ਮਿਰਚ ਦੀ ਤੇ ਇੱਕ ਟਮਾਟਰ ਤੇ ਉਸ ਦੇ ਨਾਲ ਆਪਣਾ ਸਰਕਲ ਸ਼ੇਪ 'ਚ ਕੱਟਿਆ ਹੋਇਆ ਪਿਆਜ਼ ਰੱਖ ਲਵਾਂਗੇ।
ਇਹਨਾਂ ਨੂੰ ਰੱਖਣ ਤੋਂ ਬਾਅਦ ਹੁਣ ਆਪਾਂ ਇਸ ਦੇ ਉੱਤੇ ਆਪਣੀ ਟਿੱਕੀ ਰੱਖਾਂਗੇ। ਟਿੱਕੀ ਨੂੰ ਅੱਛੀ ਤਰ੍ਹਾਂ ਦੇ ਨਾਲ ਪ੍ਰੈਸ ਕਰ ਲਵਾਂਗੇ ਤੇ ਟਿੱਕੀ ਦੇ ਉੱਪਰ ਹੁਣ ਆਪਾਂ ਆਪਣੇ chips ਰੱਖਾਂਗੇ। chips ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਇਸ ਦੇ ਉੱਤੇ ਸੈੱਟ ਕਰ ਲਵਾਂਗੇ। ਚੰਗੀ ਤਰ੍ਹਾਂ ਨਾਲ ਸੈੱਟ ਕਰਨ ਤੋਂ ਬਾਅਦ ਹੁਣ ਆਪਾਂ burger ਦਾ ਅੱਪਰ ਪਾਰਟ ਰੱਖਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਰੱਖ ਕੇ ਹਲਕੇ ਹੱਥ ਨਾਲ ਪ੍ਰੈਸ ਕਰ ਦਵਾਂਗੇ। ਦੇਖੋ ਵਿਊਅਰਸ, ਆਪਣੇ chips tikki burger ਬਣ ਕੇ ਰੈਡੀ ਹੋ ਚੁੱਕੇ ਨੇ। ਇਹ ਜਿੰਨੇ ਸੋਹਣੇ ਦਿਖ ਰਹੇ ਨੇ, ਉਸ ਤੋਂ ਕਿਤੇ ਜ਼ਿਆਦਾ ਟੇਸਟੀ ਬਣੇ ਹੋਏ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਭ ਨੂੰ ਬਹੁਤ ਹੀ ਪਸੰਦ ਆਉਣਗੇ। ਸੀਰੀਅਸਲੀ ਬਹੁਤ ਹੀ ਡਿਲੀਸ਼ੀਅਸ ਬਣੇ ਹੋਏ ਨੇ। ਇਸੇ ਤਰ੍ਹਾਂ ਦੇ ਹੋਰ ਕੁਕਿੰਗ ਆਈਡੀਆਜ਼ ਲਈ ਸਾਡੇ ਚੈਨਲ ਨਾਲ ਬਣੇ ਰਹੋ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਸਾਡੇ ਚੈਨਲ ਤੇ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you so much for watching my videos.